Waheguru ji ਕਾ Khalsa, Waheguru ji ਕੀ ਫਤਿਹ ਜੀ। ਸੁਖੁ ਨਾਹੀ ਬਹੁਤੈ ਧਨਿ ਖਾਟੇ, ਸੁਖੁ ਨਾਹੀ ਪੇਖੈ ਨਿਰਤਿ ਨਾਟੇ, ਸੁਖੁ ਨਾਹੀ ਬਹੁ ਦੇਸ ਕਮਾਏ, ਸਰਬ ਸੁਖਾ ਹਰਿ ਹਰਿ ਗੁਣ ਗਾਏ। ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਇਹਨਾਂ ਪੰਕਤੀਆਂ ਵਿੱਚ ਕਹਿ ਰਹੇ ਨੇ, ਸੁਖੁ ਨਾਹੀ ਬਹੁਤੈ ਧਨਿ ਖਾਟੇ। ਜਿਹੜੇ ਬੰਦਿਆਂ ਕੋਲ ਬਹੁਤ ਜ਼ਿਆਦਾ ਧਨ ਹੁੰਦਾ ਹੈ, ਉਹ ਵੀ ਆਪ ਜੀ ਨੂੰ ਦੱਸਣਗੇ ਕਿ ਉਹ ਵੀ ਸੁਖੀ ਨਹੀਂ ਹਨ। ਸੁਖੁ ਨਾਹੀ ਪੇਖੈ ਨਿਰਤਿ ਨਾਟੇ। ਜੇ ਆਪ ਜੀ ਪੂਰਾ ਦਿਨ ਟੀਵੀ ਵੇਖਦੇ ਰਹੋ ਜਾਂ ਆਪ ਜੀ ਪੂਰਾ ਦਿਨ ਨਾਟਕ ਵੇਖਦੇ ਰਹੋ, ਤਾਂ ਵੀ ਆਪ ਜੀ ਨੂੰ ਸੁੱਖ ਪ੍ਰਾਪਤ ਨਹੀਂ ਹੋਏਗਾ। ਸੁਖੁ ਨਾਹੀ ਬਹੁ ਦੇਸ ਕਮਾਏ। ਅਗਰ ਆਪ ਜੀ ਬਾਹਰ ਦੀ ਕੰਟਰੀ 'ਚ ਇਹ ਸੋਚ ਕੇ ਜਾ ਰਹੇ ਹੋ ਕਿ ਆਪ ਜੀ ਉੱਥੇ ਬਹੁਤ ਜ਼ਿਆਦਾ ਧਨ ਕਮਾ ਲਵੋਗੇ ਤੇ ਆਪ ਜੀ ਸੁਖੀ ਰਹਿ ਲੋਗੇ, ਤਾਂ ਉੱਥੇ ਜਾ ਕੇ ਵੀ ਬੰਦਿਆਂ ਨੂੰ ਸੁੱਖ ਪ੍ਰਾਪਤ ਨਹੀਂ ਹੁੰਦਾ। ਸਰਬ ਸੁਖਾ ਹਰ ਹਰ ਗੁਣ ਗਾਏ। ਉਦੋਂ ਹੀ ਸੁੱਖ ਪ੍ਰਾਪਤ ਹੁੰਦਾ ਹੈ ਜਦ ਅਸੀਂ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦੇ ਹਾਂ, ਜਦ ਅਸੀਂ ਸੰਗਤ ਵਿੱਚ ਬੈਠ ਕੇ ਪਰਮਾਤਮਾ ਨੂੰ ਯਾਦ ਕਰਦੇ ਹਾਂ ਤੇ ਜਦ ਅਸੀਂ ਪਰਮਾਤਮਾ ਨਾਲ ਪਿਆਰ ਪਾ ਲੈਂਦੇ ਹਾਂ।